Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪੰਜਾਬ 'ਚ ਭਾਰੀ ਮੀਂਹ, ਮੌਨਸੂਨ ਨੇ ਘੇਰੇ ਇਹ ਸ਼ਹਿਰ, ਇਸ ਸ਼ਹਿਰਾਂ 'ਚ ਅਲਰਟ, ਜਾਣੋ ਕਿਵੇਂ ਦਾ ਰਹੇਗਾ ਮੌਸਮ। ਮੌਨਸੂਨ ਦੇ ਪੰਜਾਬ 'ਚ ਐਂਟਰ ਹੋਣ ਨਾਲ ਮੌਸਮ 'ਚ ਤਬਦੀਲੀ ਦੇਖੀ ਜਾ ਰਹੀ ਹੈ। ਅੱਜ ਮੀਂਹ ਸੰਬੰਧੀ yellow Alert ਜਾਰੀ ਕੀਤਾ ਗਿਆ ਹੈ। ਪੰਜਾਬ ਦੇ ਕੁਝ ਸ਼ਹਿਰ ਪਠਾਨਕੋਟ, ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ 'ਚ ਭਾਰੀ ਮੀਂਹ ਨੂੰ ਲੈ ਕੇ yellow Alert ਜਾਰੀ ਕੀਤਾ ਗਿਆ ਹੈ। ਹਾਲਾਂਕਿ ਬਾਕੀ ਜ਼ਿਲ੍ਹਿਆਂ 'ਚ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਸ਼ੁੱਕਰਵਾਰ ਨੂੰ ਪਠਾਨਕੋਟ 'ਚ ਹਲਕਾ ਮੀਂਹ ਪਿਆ, ਜਦੋਂ ਕਿ ਰੋਪੜ 'ਚ ਜ਼ੀਰੋ ਪੁਆਇੰਟ ਪੰਜ ਐਮ ਐਮ ਮੀਂਹ ਪਿਆ। ਜ਼ਿਆਦਾਤਰ ਜ਼ਿਲ੍ਹਿਆਂ 'ਚ ਮੀਂਹ ਦੀ ਘਾਟ ਕਾਰਨ ਵੱਧ ਤੋਂ ਵੱਧ ਤਾਪਮਾਨ ਤਿੰਨ ਪੁਆਇੰਟ ਇੱਕ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਹੈ। ਬਠਿੰਡਾ 'ਚ ਸਭ ਤੋਂ ਵੱਧ ਤਾਪਮਾਨ ਉਨਤਾਲੀ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਉਨੱਤੀ ਜੂਨ ਨੂੰ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ। ਤੀਹ ਜੂਨ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ 'ਚ ਗਰਜ, ਤੂਫਾਨ ਅਤੇ ਮੀਂਹ ਪੈਣ ਦੀ ਚੇਤਾਵਨੀ ਦਿੱਤੀ ਗਈ ਹੈ। ਖਾਸ ਕਰਕੇ ਪਠਾਨਕੋਟ, amritsar, ਕਪੂਰਥਲਾ, jalandhar, ਹੁਸ਼ਿਆਰਪੁਰ, ਮੋਹਾਲੀ, ਸੰਗਰੂਰ ਅਤੇ ਪਟਿਆਲਾ 'ਚ yellow Alert ਜਾਰੀ ਕੀਤਾ ਗਿਆ ਹੈ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। Amritsar ਚੌਂਤੀ ਪੁਆਇੰਟ ਜ਼ੀਰੋ ਡਿਗਰੀ, ਬਠਿੰਡਾ ਅਠੱਤੀ ਪੁਆਇੰਟ ਨੌ ਡਿਗਰੀ, ਮੋਹਾਲੀ ਛੱਤੀ ਪੁਆਇੰਟ ਸੱਤ ਡਿਗਰੀ, jalandhar ਪੈਂਤੀ ਪੁਆਇੰਟ ਛੇ ਡਿਗਰੀ, ਫਿਰੋਜ਼ਪੁਰ ਪੈਂਤੀ ਪੁਆਇੰਟ ਚਾਰ ਡਿਗਰੀ, ਲੁਧਿਆਣਾ ਛੱਤੀ ਪੁਆਇੰਟ ਇੱਕ ਡਿਗਰੀ, ਪਠਾਨਕੋਟ ਚੌਂਤੀ ਪੁਆਇੰਟ ਛੇ ਡਿਗਰੀ, ਪਟਿਆਲਾ ਛੱਤੀ ਪੁਆਇੰਟ ਅੱਠ ਡਿਗਰੀ। ਪੰਜਾਬ 'ਚ ਅਠਾਈ ਜੂਨ ਤੋਂ ਅਗਲੇ ਤਿੰਨ ਚਾਰ ਦਿਨਾਂ ਤੱਕ ਮੌਸਮ ਸਰਗਰਮ ਰਹਿਣ ਵਾਲਾ ਹੈ। ਕੁਝ ਇਲਾਕਿਆਂ 'ਚ ਭਾਰੀ ਤੋਂ ਬਹੁਤ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਲੋਕਾਂ ਨੂੰ ਸੁਚੇਤ ਰਹਿਣ ਦੀ ਸਲਾਹ ਵੀ ਦਿੱਤੀ ਗਈ ਹੈ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ Punjab Tak ਦੇ ਨਾਲ।